ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਅੱਜ ਨਵੇਂ ਵਲੌਗ ਵਿੱਚ। ਅੱਜ ਦਾ ਵਲੌਗ ਆਪਾਂ ਕਰਨ ਲੱਗੇ ਸਟਾਰਟ, ਜੋ ਕਿ ਮੈਂ ਅੱਜ ਹੁਣ ਕੰਮ ਤੋਂ ਆਇਆ ਤਾਂ ਕੰਮ ਤੋਂ ਆ ਕੇ ਦੇਖਿਆ ਛੋਟੀ ਕੁੜੀ ਨੇ ਮੇਰੀ ਬੜੀ ਕੁੜੀ ਢਾਈ ਵੀ ਤੇ ਵਾਲ ਪੱਟੇ ਦੇ ਪੂਰੇ, ਉਹਦੇ ਘਰਾਟ ਪਵਾਇਆ। ਤੁਹਾਨੂੰ ਦਿਖਾਉਂਦੇ ਆ, ਹੁਣ ਵੀ ਲੱਗੀ ਹੋਈ ਦੇਖੋ ਵਾਲ ਪੱਟਣ, ਤੁਹਾਨੂੰ ਦਿਖਾਵਾਂਗੇ ਪੂਰੀ ਵੀਡੀਓ। ਆਹ ਦੇਖੋ, ਇਹਦਾ ਵਾਲ ਪੱਟਣਾ, ਇਹਨੂੰ ਕੋਈ ਚੱਕਰ ਨਹੀਂ ਨਾ ਤਾਂ ਇਹਨੂੰ ਬੁਖਾਰ ਵੀ ਹੋਇਆ ਪਿਆ, ਦਰਦ ਵੀ ਕਰਦੇ ਦੋਨੇ ਬਾਹਾਂ, ਇੱਕ ਲੱਤ ਦਰਦ ਕਰ, ਤਿੰਨ ਟੀਕੇ ਲੱਗੇ ਪਏ ਅੱਜ, ਟੀਕੇ ਲੱਗੇ ਤਾਜ਼ੇ ਤਾਜ਼ੇ, ਕੋਈ ਚੱਕਰ ਨਹੀਂ ਟੀਕੇ ਟੂਕੇ। ਦੇਖੋ ਉਹਨੇ ਪੂਰੀ ਬੜੀ ਕੁੜੀ ਸਾਡੀ ਢਾਈ ਵੀ ਬੜੀ ਕੁੜੀ, ਦੇਖੋ ਇਹਨੇ ਵਾਲ ਪੱਟੇ ਹੋਏ ਇਹਦੇ ਪੂਰੇ, ਉਹ ਦੇਖੋ ਨਾਲੇ ਲੱਤਾਂ ਬਾਹਾਂ ਦਰਦ ਕਰਦੀਆਂ, ਫਿਰ ਵੀ ਹਟ ਨਹੀਂ ਰਹੀ। ਹਟ ਜਾ ਰਹਿਮਤ, ਹਟ ਜਾ। ਆ ਦੇਖੋ ਛੋਟੀ ਹੈਗੀ ਨਾਲੇ 7 ਮਹੀਨੇ 8 ਮਹੀਨੇ ਦੀ ਇਹ। ਹਟ ਹਟ ਜਾ, ਹਟ। ਅਸੀਂ ਇੱਦਾਂ ਹੀ ਨਵੀਂ ਨਵੀਂ ਵੀਡੀਓ ਬਣਾਉਂਦੇ ਰਵਾਂਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਆਪਾਂ ਕੱਲ੍ਹ ਵਲੌਗ ਵਿੱਚ। ਧੰਨਵਾਦ। ਛੱਡ ਛੱਡ। ਛੱਡ। ਲੱਗ ਗਿਆ ਤੈਨੂੰ ਬੁਖਾਰ।
ਇੱਧਰ ਕਰ ਲਓ ਇਹਨੂੰ, ਸਾਈਡ ਤੇ ਕਰ ਲਓ। ਹੈਮੂ, ਹੈਮੂ, ਓਏ ਕੀ ਕਰਦੀ ਤੀ? ਹੈਂ? ਫਿਰ ਜਾਣਾ ਹੈ?
ਆ ਦੇਖੋ ਜੀ, ਛੋਟੀ ਕੁੜੀ ਨੇ ਬੜੀ ਕੁੜੀ ਢਾਈ ਵੀ ਆ। ਆ ਦੇਖ ਗੁੱਤ ਫੜੇ ਹੋਏ ਇਹਨੂੰ ਪੂਰਾ। ਰਹਿਮਤ।
ਮੇਰਾ ਸਿਰ ਫੁੱਟ ਗਿਆ।
ਵਾਹ ਵੀ ਵਾਹ, ਛੋਟੀ ਕੁੜੀ ਨੇ ਬੜੀ ਕੁੜੀ ਕੁੱਟਤੀ ਬਾਈ। ਆਹ ਦੇਖੋ ਜੀ, ਆਹ ਕੁੜੀ ਨੇ ਲੱਗੀ ਦੀ ਕੰਧ ਦੇ ਉੱਪਰ ਕਾਂਟੇ ਮਾਟੇ ਮਾਰਨ। ਛੋਟੀ ਕੁੜੀ ਸਾਡੀ ਵੀ ਗੁੱਤ ਫੜ ਲਈ ਤੇ ਕਹਿੰਦੇ ਤੂੰ ਹੁਣ ਕਰ ਖਰਾਬ ਤੂੰ। ਰਹਿਮਤ, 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 ਰਹਿਮਤ।
ਦੇਖ ਲੋ, ਇੱਧਰ ਕਿਆ ਕਰੀ ਬੈਠੀ ਆ।
ਨਾ ਹਟਦੀ ਨਹੀਂ ਐਮੂ, ਹਟਦੀ ਤੂੰ, ਛੱਡ।
ਉੱਧਰ ਪਾਪਾ ਵਲੌਗ ਬਣਾਉਣ ਲੱਗੇ ਪਏ, ਇੱਧਰ ਬਾਹਰ।
ਹੈ ਛੱਡਦਾ ਵੀ ਛੱਡਤਾ।
ਕਿੱਥੇ ਡਰਦੀ ਹੈ?
ਤੇਰੀ।
ਇਹ ਮਰਨਾ।
ਤੇਰੀ ਪਤਾ।
ਇਹ ਖੁਸ਼ੀ ਨਾ, ਉਹਨੇ ਹੋਰ ਕੁਝ ਨਹੀਂ ਕਰਨਾ, ਬਸ ਬਾਲ ਲੱਭ। ਦੱਸਾਂ ਤੈਨੂੰ, ਹਟਦੀ ਨੀ ਤੂੰ। ਛੱਡ।